ਮੈਂ ਵਧਾਈ ਦੇਣਾ ਚਾਹੁੰਦਾ ਜੀ, ਜਿਹੜਾ ਇਹ ਨਵਾਂ ਸ਼ੋਰੂਮ ਖੁੱਲ੍ਹਿਆ। ਮੈਂ ਅੱਜ ਹੈਰਾਨ ਹੋ ਗਿਆ ਦੇਖ ਕੇ ਕਿ ਕਿੰਨਾ ਅ, ਇੱਥੇ ਰਸ਼ ਹੈ। ਮੈਂ ਤਾਂ ਮਜ਼ਾਕ 'ਚ ਇਹਨਾਂ ਨੂੰ ਕਹਿ ਰਿਹਾ ਸੀ, ਮੁਫਤ ਵੰਡ ਰਹੇ ਹੋ ਵੀ ਇੰਨਾ ਰਸ਼ ਹੈ। ਔਰ ਅ, ਜਿਸ ਤਰ੍ਹਾਂ ਇਹਨਾਂ ਨੇ ਕੰਮ ਚਾਲੂ ਕੀਤਾ ਹੈ, ਆਹ ਜਿਹੜਾ ਬ੍ਰਾਂਡ ਕਵਾਬੇ ਚਾਲੂ ਕੀਤਾ ਹੈ, ਮਤਲਬ ਕਿ ਅਮੇਜ਼ਿੰਗ ਹੈ। ਇਹ ਸਾਰੇ ਯੂਥ ਨੂੰ ਇਹਨਾਂ ਤੋਂ ਸਿੱਖਣਾ ਚਾਹੀਦਾ ਵੀ ਕਿਸ ਤਰ੍ਹਾਂ ਲਗਨ ਨਾਲ ਔਰ ਮਿਹਨਤ ਨਾਲ ਔਰ ਕੁਆਲਿਟੀ ਤੇ ਕੰਟਰੋਲ ਰੱਖ ਕੇ, ਫੈਸ਼ਨ ਵੀ ਚੰਗਾ ਹੈਗਾ ਜੋ ਇਹਨਾਂ ਨੇ ਪ੍ਰੋਡਕਟ ਬਣਾਏ ਆ। ਇਹ ਯੂਨੀਗਲੋ ਦਾ ਜਦੋਂ ਸ਼ੋਰੂਮ ਖੁੱਲ੍ਹਦਾ ਹੈ, ਜਾਂ ਸ਼ੁਰੂ ਵਿੱਚ ਉਹ ਖੁੱਲ੍ਹੇ ਸੀ ਜ਼ਾਰਾ, ਉਦੋਂ ਵੀ ਇੰਨਾ ਰਸ਼ ਨਹੀਂ ਹੁੰਦਾ ਸੀ ਜਿੰਨਾ ਇੱਥੇ ਹੈ। Hats off to that.
Sir, competition ਬੜਾ ਹੋ ਗਿਆ, ਇੱਕ ਮਾਰਕੀਟ 'ਚ ਕਾਪੀਆਂ ਬੜੀਆਂ ਆਉਣ ਲੱਗ ਗਈਆਂ, ਡੁਪਲੀਕੇਟ।
ਆ ਦੇਖ ਲਓ, ਕੰਪੀਟੀਸ਼ਨ ਤੋਂ ਬਾਅਦ ਦੇਖ ਲਓ ਬਾਹਰ ਕਿੰਨੀ ਲਾਈਨ ਲੱਗੀ ਹੋਈ ਹੈ। ਬਹੁਤ ਬਹੁਤ ਵਧਾਈਆਂ ਦਿੰਦਾ ਮੈਂ ਸਾਰੇ ਪ੍ਰਮੋਟਰਸ ਨੂੰ ਔਰ ਇਹਨਾਂ ਨੂੰ ਬੈਸਟ ਆਫ ਲੱਕ ਕਹਿੰਦਾ ਔਰ ਇਹ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ। Thank.
Meenakshi Sahi.
Sale के बारे में तो इतना ही बोलेंगे कि पहली बात तो इन्होंने हाइप क्रिएट करने के लिए सोशल मीडिया पे डाल दिया था कि बारह बजे ओपनिंग होगी, बट टिल वन अभी तक ओपनिंग नहीं है एंड काफ़ी ज़्यादा मिसमैनेजमेंट रही है। But as talking about the quality, quality बहुत अच्छी है प्रोडक्ट्स की।
ਨਹੀਂ ਮੈਮ, ਜਿਵੇਂ ਤੁਸੀਂ ਆਏ ਹੋ, ਤੁਹਾਨੂੰ ਆਪਣੀ ਪਸੰਦ ਦਾ ਸਮਾਨ ਮਿਲ ਰਿਹਾ ਇੱਥੇ?
जितना डिस्प्लेड में है, येस, because अभी कम्प्लीटली डिस्प्लेड नहीं है प्रोडक्ट्स। सो या हम लोग साढ़े ग्यारह से खड़े हैं और हम अब एंटर हुए हैं पाँच मिनट पहले।
ਤੁਸੀਂ ਲਾਈਨ 'ਚ ਲੱਗੇ ਸੀਗੇ? ਤੇ ਸੇਲ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
सो
ਮਤਲਬ ਰੇਟ, ਪ੍ਰਾਈਸ ਸਾਰਾ okay ਆ?
price is fine because इनकी कंडीशन है कि per person can buy only one coat, उसके अलावा नहीं। But then apart from that, talking about the quality, it is amazing, amazing.
Excited ਹੋ?
Quite, yes, because it's a new brand in the town, so yes, we are excited. Thank you.
Ramir Kumar. ਬਹੁਤ ਅੱਛਾ ਜੀ, ਵਧੀਆ ਪ੍ਰਾਈਸ ਹੈਗਾ ਤੇ ਸਾਰਿਆਂ ਨੂੰ ਮੌਕੇ ਦਾ ਫਾਇਦਾ ਚੱਕਣਾ ਚਾਹੀਦਾ ਜੀ। ਦੋ ਬਲੇਜ਼ਰ ਲਏ, ਇੱਕ ਗੁੜੀਆ ਵਾਸਤੇ, ਇੱਕ ਆਪਣੇ ਵਾਸਤੇ ਲਿਆ ਸਰ। ਬਿਲਕੁਲ ਲੱਗਣੇ ਚਾਹੀਦੇ sir. Thank you so much, sir.
ਦੇ ਕੈਟਾਗਰੀ ਅਜੇਪਾਲ ਸਿੰਘ। ਉਹ ਚੁੱਪ ਕਰ ਜਾ, ਬਕਵਾਸ ਨਾ ਕਰ। ਵੀਰੇ, ਆਫਰ ਲੱਗਿਆ, ਮਜ਼ਾ ਲਓ, ਇੱਥੇ ਆ ਕੇ ਕਲੈਕਟ ਕਰੋ ਆਪਦੇ ਪੀਸ ਤੇ ਬਹੁਤ ਵਧੀਆ ਆਫਰ ਨੇ, ਵਧੀਆ ਬਲੇਜ਼ਰ ਨੇ। ਲਓ ਬਸ, thank you. ਹਾਂਜੀ, ਨਹੀਂ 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 ਵੀਰੇ, ਵਧੀਆ ਕੁਆਲਿਟੀ ਆ ਤੇ ਲਾਈਨਾਂ ਲੱਗੀਆਂ ਹੋਈਆਂ ਨੇ ਇੱਥੇ। ਅੱਜ ਅੱਜ ਦੇ ਦਿਨ ਹੀ ਆਫਰ ਆ, ਵਿਜ਼ਿਟ ਕਰੋ ਤੇ ਲਓ। Thank you ਵੀਰੇ।
ਸਾਹਿਬ ਨੇ ਮੈਂਸ਼ਨ ਕੀਤਾ ਹੈ,
ਸਰ, ਆਪਣਾ ਨਾਮ?
ਬਾਗੀਸ਼ ਮਲਹੋਤਰਾ।
ਅਹ ਅੱਜ ਦੀ ਜਿਹੜੀ ਸੇਲ ਲਗਾਈ, ਇਹਦੇ ਬਾਰੇ ਕੀ ਕਹੋਗੇ?
ਸਰ, ਕੁਛ ਨਹੀਂ, ਇਹ sale is just an inaugural offer. ਅਸੀਂ ਬੇਸਿਕਲੀ ਲੁਧਿਆਣਾ ਨੂੰ ਦੱਸਣਾ ਚਾਹੁੰਦੇ ਹਾਂ ਵੀ ਲੁਧਿਆਣਾ ਤੋਂ ਨਿਕਲ ਕੇ ਇੱਕ ਬ੍ਰਾਂਡ ਆਇਆ ਹੈ। ਅਸੀਂ ਆਲਰੇਡੀ ਪੰਜ ਤੋਂ ਛੇ ਸਟੋਰਸ ਬਾਕੀ ਸਿਟੀਜ਼ 'ਚ ਖੋਲ੍ਹ ਚੁੱਕੇ ਹਾਂ, ਦਿੱਲੀ, ਫਰੀਦਾਬਾਦ, ਦੇਹਰਾਦੂਨ, ਨੋਇਡਾ, ਜੈਪੁਰ। ਸਾਨੂੰ ਉੱਥੇ ਬਹੁਤ ਅੱਛਾ ਰਿਸਪਾਂਸ ਮਿਲਿਆ। ਹੁਣ ਲੁਧਿਆਣਾ ਅਸੀਂ ਵਾਪਸੀ ਕੀਤੀ ਹੈ। ਜੋ ਅਸੀਂ ਇਹ ਪ੍ਰਾਈਸਿਸ ਦੇ ਰਹੇ ਹਾਂ, ਬੇਸਿਕਲੀ ਅਸੀਂ ਕਸਟਮਰਸ ਨੂੰ ਇੱਕ ਕੁਆਲਿਟੀ ਆਪਣੀ ਫੀਲ ਕਰਵਾਉਣਾ ਚਾਹੁੰਦੇ ਹਾਂ ਤਾਂ ਕਿ ਉਹ ਆਉਣ, ਕੁਆਲਿਟੀ ਫੀਲ ਕਰਨ। They should buy at affordable prices ਇੱਥੇ ਤੇ ਉਹਨਾਂ ਨੂੰ ਅੱਗੇ ਗੋਇੰਗ ਫਾਰਵਰਡ ਇੱਕ ਬਹੁਤ ਅਸੀਂ ਇੱਕ ਬ੍ਰਾਂਡ ਲੈ ਕੇ ਆਏ ਹਾਂ ਜਿਹੜਾ ਬਹੁਤ ਅਫੋਰਡੇਬਲ ਪ੍ਰਾਈਸਿਸ ਤੇ ਅ, ਲਗਾ ਲਓ, ਜਿਹੜੇ ਲੋਕ ਸੇਲ ਵੱਲ ਭੱਜਦੇ ਆ, ਉਹਨਾਂ ਨੂੰ ਸੇਲ ਵੱਲ ਜਾਣ ਦੀ ਕੋਈ ਲੋੜ ਨਹੀਂ ਹੈਗੀ। Automatically already daily sale prices ਹੀ ਹੈ।
ਸਰ, ਜਦੋਂ ਸੇਲ ਦੀ ਗੱਲ ਹੁੰਦੀ ਹੈ, ਕਿਤੇ ਨਾ ਕਿਤੇ ਮਟੀਰੀਅਲ ਨਾਲ ਕੰਪਰੋਮਾਈਜ਼ ਕੀਤਾ ਹੁੰਦਾ।
ਹੂੰ
ਤੁਸੀਂ ਆਪਣੇ ਮਟੀਰੀਅਲ ਨੂੰ ਲੈ ਕੇ ਕੀ ਕਹੋਗੇ?
ਸਰ, ਜਿਹੜਾ ਸਾਡਾ ਮਟੀਰੀਅਲ ਹੈ, ਅਸੀਂ ਪਾਸਟ 'ਚ ਆਲਰੇਡੀ, ਜਿੱਦਾਂ ਅਸੀਂ ਲੁਧਿਆਣੇ ਤੋਂ ਹਾਂ, ਅਸੀਂ ਕਾਰਪੋਰੇਟਸ ਵਾਸਤੇ ਵੀ ਬਣਾਉਂਦੇ ਰਹੇ ਹਾਂ। ਅਸੀਂ ਸੇਮ ਮਟੀਰੀਅਲ ਜੋ ਹਾਈ ਹਾਈ ਕੁਆਲਿਟੀ ਪ੍ਰੋਡਕਟ ਦੇ ਮਟੀਰੀਅਲਸ ਯੂਜ਼ ਹੁੰਦੇ ਨੇ, ਸਾਡੇ ਜਿਹੜੇ ਪ੍ਰੋਡਕਟਸ ਨੇ, they are already inspired from international brands. ਸਾਡੀ ਪ੍ਰੋਡਕਟ ਜਿਹੜੀ ਕੁਆਲਿਟੀ ਹੈ, ਜੋ ਲੀਡਿੰਗ ਸਪਲਾਇਰਸ ਨੇ, ਅਸੀਂ ਉਹਨਾਂ ਤੋਂ ਕੁਆਲਿਟੀ ਬਾਏ ਕਰਦੇ ਹਾਂ। ਪ੍ਰੋਡਕਟ ਬਿਲਕੁਲ ਅੱਛੀ ਕੁਆਲਿਟੀ ਦਾ ਹੈ, ਕਸਟਮਰ ਨੂੰ ਦੇਖ ਕੇ ਪਤਾ ਲੱਗੇਗਾ। ਸਾਡੇ ਕੋਲ ਜਿਹੜੇ ਇਨੋਗਰਲ ਆਫਰ ਤੇ ਕਸਟਮਰਸ ਆਉਂਦੇ ਨੇ, ਮੋਰ ਦੈਨ ਅੱਸੀ ਪਰਸੈਂਟ ਰਿਪੀਟ ਆਉਂਦੇ ਨੇ ਜਦੋਂ ਪ੍ਰਾਈਸਿਸ ਨਾਰਮਲ ਹੋ ਜਾਂਦੇ ਨੇ ਆਫਟਰ ਸੇਲ। ਰੀਜ਼ਨ ਬੀਇੰਗ ਕਿਉਂਕਿ ਬਾਅਦ ਚੋਂ ਵੀ ਜਿਹੜੇ ਪ੍ਰਾਈਸਿਸ ਨੇ, they are not heavy on the pocket, ਉਹ ਬਾਅਦ ਚੋਂ ਵੀ ਅਫੋਰਡੇਬਲ ਹੀ ਰਹਿੰਦੇ ਨੇ।
ਕਿਹੜੀ ਖਾਸ ਰੇਂਜ ਲੈ ਕੇ ਆਏ ਹੋ ਲੁਧਿਆਣਾ ਵਾਸੀਆਂ ਲਈ ਤੁਸੀਂ?
ਸਰ, ਅੱਜ ਤਿੰਨ ਦਿਨ ਦੀ ਅਸੀਂ ਹਲੇ ਇਨੋਗਰਲ ਆਫਰ ਰੱਖਿਆ, ਲਾਂਚ ਆਫਰ ਰੱਖਿਆ, ਜਿਹਦੇ ਵਿੱਚ buy any product, buy any long coat, blazer coat, ਤਾਂ ਉਹ ਜਿੰਨੇ ਵੀ ਹੈਗੇ ਉਹ ਅਸੀਂ ਟ੍ਰਿਪਲ ਨਾਈਨ 'ਚ ਬਾਏ ਕਰ ਸਕਦੇ ਹਾਂ। ਅਸੀਂ ਦੇਖਦੇ ਹਾਂ ਆਮ ਸਾਨੂੰ ਬ੍ਰਾਂਡਸ ਦੇ ਜਿਹੜੇ ਬਲੇਜ਼ਰਸ ਕੋਟਸ ਨੇ, ਤਿੰਨ ਤਿੰਨ, ਚਾਰ ਚਾਰ, ਪੰਜ ਛੇ, ਸੱਤ ਹਜ਼ਾਰ ਤੱਕ ਵੀ ਜਾਂਦੇ ਨੇ। ਉਹ ਅਸੀਂ ਇੱਥੇ ਟ੍ਰਿਪਲ ਨਾਈਨ 'ਚ ਦੇ ਰਹੇ ਹਾਂ ਤਾਂ ਕਿ ਇੱਕ ਆਮ ਲੋਕਾਂ ਨੂੰ ਵੀ you know ਇੱਕ ਸਟਾਈਲਿਸ਼ ਬਲੇਜ਼ਰਸ, ਕੋਟਸ ਔਰ ਉਹ ਪਾਉਣ ਦਾ ਇੱਥੇ ਮੌਕਾ ਮਿਲੇ।
ਠੀਕ, thank you.
Bite ਦੇਵਾਂ?
ਹਾਂਜੀ।
ਅੱਜ ਮੈਂ ਕੋਆਬੇ ਦੇ ਬਗੀਸ਼ ਮਲਹੋਤਰਾ ਦੇ ਸਟੋਰ ਤੇ ਆਇਆ। ਸਟੋਰ ਦੇਖ ਕੇ ਬਹੁਤ ਜ਼ਿਆਦਾ ਮਜ਼ਾ ਆਇਆ। ਇਹ ਲੁਧਿਆਣਾ ਦਾ ਸਟਾਰਟਅਪ ਹੈ ਫਾਰ ਵਰਲਡ। ਇਹ ਮੈਨੂੰ ਬਹੁਤ ਖੁਸ਼ੀ ਹੋਈ ਹੈ ਦੇਖ ਕੇ ਕਿ ਲੁਧਿਆਣਾ ਦਾ ਸਟਾਰਟਅਪ ਦਾ ਜਿਹੜਾ ਪ੍ਰੋਡਕਟ ਸਟਾਈਲ ਹੈ, ਪ੍ਰਾਈਸਿੰਗ ਹੈ, ਪ੍ਰਾਈਸਿੰਗ ਬਿਲਕੁਲ ਇਕਨੋਮਿਕਲ ਤੇ ਅਫੋਰਡੇਬਲ ਹੈ ਤੇ ਜਿਹੜਾ ਪ੍ਰੋਡਕਟ ਕੁਆਲਿਟੀ ਹੈ, ਵਰਲਡ ਲੈਵਲ ਦੇ ਅੱਛੇ ਬ੍ਰਾਂਡਸ ਦੀ ਹੈ ਤੇ I am sure this brand will do very well.
Sir, ਕਿਹੜੀ ਕਿਹੜੀ ਬ੍ਰਾਂਡਸ ਨੇ ਔਰ ਕੀ ਕੀ ਵੈਰਾਈਟੀ ਇੱਥੇ ਅਵੇਲੇਬਲ ਹੈਗੀ ਹੈ?
ਬਹੁਤ ਇਹ ਇਹਨਾਂ ਦਾ ਆਪਣਾ ਬ੍ਰਾਂਡ ਹੈ ਜੀ, ਆਪਣਾ ਸਟਾਰਟਅਪ ਲੁਧਿਆਣਾ ਦਾ, ਕੁਆਬੇ ਨਾਮ ਤੇ ਬ੍ਰਾਂਡ ਹੈ ਤੇ ਇਹਨਾਂ ਦੀ ਜਿਹੜੀ ਕੁਆਲਿਟੀ ਹੈ, ਅੱਛੇ ਬ੍ਰਾਂਡਸ ਲਾਈਕ ਵੈਸਟ ਸਾਈਡ, ਜ਼ੂਡੀਓ, ਰਿਲਾਇੰਸ ਜਿਹੜੇ ਉਹਨਾਂ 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 ਨਾਲ ਕੰਪੀਟ ਕਰ ਰਿਹਾ। ਇਹ ਲੁਧਿਆਣਾ ਕਿਉਂਕਿ ਤੁਹਾਨੂੰ ਪਤਾ ਹੌਜ਼ਰੀ ਹੱਬ ਹੈ ਤੇ ਇਹਨਾਂ ਦੇ ਪੇਰੈਂਟਲ ਬਿਜ਼ਨਸ ਵੀ ਹੌਜ਼ਰੀ ਹੱਬ ਦਾ ਹੀ ਸੀਗਾ, ਤਾਂ ਦੇ ਨੋ ਕੁਆਲਿਟੀ ਤੇ ਕੁਆਲਿਟੀ ਪ੍ਰੋਡਕਟ ਬਣਾ ਰਹੇ ਆ ਔਰ ਵੈਰੀ ਅਫੋਰਡੇਬਲ ਪ੍ਰਾਈਸ ਤੇ ਬਣਾ ਰਹੇ ਆ।
ਰੇਟਸ ਸਰ ਕੀ ਰਹਿਣ ਵਾਲੇ, ਸ਼ੁਰੂਆਤੀ ਰੇਟ?
ਸ਼ੁਰੂਆਤੀ ਰੇਟਸ ਇਹ ਜ਼ਿਆਦਾ ਦੱਸ ਸਕਦੇ ਆ ਕਿਉਂਕਿ ਇਹ ਪ੍ਰਮੋਟਰ ਹੈ ਤੇ ਪਰ ਜੋ ਮੈਨੂੰ ਦ- ਦੇਖਿਆ ਬੈਂਕ ਤੇ ਉੱਨੀ ਸੌ ਨੜਿਨਵੇਂ, ਅੱਜ ਦੇ ਲਈ ਨੌ ਸੌ ਨੜਿਨਵੇਂ ਰੁਪਏ ਰੇਟ ਚੱਲ ਰਿਹਾ ਫॉर ਵਿੰਟਰ ਦਾ।
ਆ ਜਾਓ, ਆ ਜਾਓ, ਆ ਜਾਓ।
ਇਹ ਬਹੁਤ ਜ਼ਿਆਦਾ ਅਫੋਰਡੇਬਲ ਹੈ, ਇਹਨਾਂ ਤਾਂ ਇਹਨਾਂ ਨੂੰ ਘਰ ਨਹੀਂ ਪੈਂਦਾ ਹੋਣਾ ਤੇ ਇਹ ਅੱਛਾ ਕਰਨ ਦੀ ਕੋਸ਼ਿਸ਼ ਕਰ ਰਹੇ ਆ। But I am so proud ਕਿ ਲੁਧਿਆਣਾ ਦਾ ਸਟਾਰਟਅਪ ਇੰਨਾ ਅੱਛਾ ਕਰ ਰਿਹਾ। ਇਹ ਲੁਧਿਆਣਾ ਦੇ ਇਹ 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 ਬੇਸਿਕਲੀ ਇਨਸਪਾਇਰ ਕਰੂਗਾ ਹੋਰ ਲੋਕਾਂ ਦਾ, ਲੋਕਾਂ ਦੇ ਲੁਧਿਆਣਾ ਨੂੰ ਵਰਲਡ ਲੈਵਲ ਤੇ ਕੰਮ ਕਰਨ ਲਈ ਇਨਸਪਾਇਰ ਕਰ।
ਸਰ, ਲੋਕਾਂ ਦਾ ਲਾਈਨਾਂ ਲੱਗੀਆਂ, ਲੋਕਾਂ ਦਾ ਕਰੇਜ਼ ਦੇਖ ਕੇ ਕੀ ਕਹਿਣਾ ਚਾਹੋਗੇ?
ਮੈਂ ਲੋਕਾਂ ਨੂੰ ਇਹ ਕਹਿ ਰਿਹਾ, ਲੋਕ ਇਹ ਲੋਕ ਇਹ ਲੋਕ ਸਮਝਦਾਰ ਹੈ ਜਿਹੜੇ ਆ ਰਹੇ, ਇਹਨਾਂ ਨੂੰ ਵੈਲਿਊ ਪਤਾ ਹੈ ਕਿ ਇਸ ਰੇਟ ਤੇ ਇੰਨਾ ਵਧੀਆ ਪ੍ਰੋਡਕਟ ਮਿਲ ਨਹੀਂ ਰਿਹਾ। ਮੈਂ ਕਹਿੰਦਾ ਇਹ ਵਧਾਈ ਇਹਨਾਂ ਨੂੰ ਚੰਗਾ ਲੋਕਾਂ ਨੂੰ ਦੇਣਾ ਚਾਹੁੰਦਾ ਜਿਹੜੇ ਇੰਨੇ ਸਮਝਦਾਰ ਹੈ।
ਹੁਣ ਜੇ ਜੇ- ਹੁਣ ਜਿਹੜੇ ਬੰਦੇ ਵੀਡੀਓ ਦੇਖ ਰਹੇ ਨੇ, ਘਰ ਬੈਠੇ ਨੇ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਕਹੂੰਗਾ ਕਿ ਤੁਸੀਂ ਇੱਥੇ ਆਓ, ਸਟੋਰ ਤੇ ਆਓ ਤੇ ਤੁਸੀਂ ਇਹ ਬ੍ਰਾਂਡ ਚੱਕਰ ਜਾਵੇ। ਲੁਧਿਆਣਾ ਦਾ ਸਟਾਰਟਅਪ ਹੈ। ਲੁਧਿਆਣਾ ਦੇ ਲੋਕਾਂ ਨੂੰ, ਸਪੈਸ਼ਲੀ ਲੁਧਿਆਣਾ ਦੇ ਲੋਕਾਂ ਨੂੰ ਕਹਿਣਾ ਕਹੂੰਗਾ ਕਿ ਲੁਧਿਆਣਾ ਦੇ ਲੋਕਾਂ ਨੂੰ ਸਪੋਰਟ ਕਰਨ ਤੇ ਇੱਥੇ ਆਉਣ ਤੇ ਜੀ ਲੁਧਿਆਣਾ ਦਾ product, world quality product at Ludhiana, affordable prices, ਇਸ ਤੋਂ ਬੈਟਰ ਕੋਈ ਕੰਬੀਨੇਸ਼ਨ ਨਹੀਂ ਹੋ ਸਕਦਾ। ਠੀਕ ਹੈ।